ਪੰਜਾਬ ਸਰਕਾਰ ਵੱਲੋਂ ਬੇਸ਼ੱਕ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਚਲਾਇਆ ਜਾ ਰਿਹਾ ਹੈ, ਪਰ ਪੁਲਿਸ ਦੀ ਨਜ਼ਰ ਵਿੱਚ ਨਸ਼ਿਆਂ ਤੋਂ ਬਦਨਾਮ ਮੁਹੱਲਾ ਇਸਲਾਮਾਬਾਦ ਦੇ ਲੋਕੀ ਖੁਦ ਨਸ਼ੇੜੀਆਂ ਤੇ ਪੁਲਿਸ ਦੀ ਘਟੀਆ ਕਾਰਗੁਜ਼ਾਰੀ ਤੋਂ ਪਰੇਸ਼ਾਨ ਹਨ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਸ਼ਾਮ ਪੈਂਦੇ ਹੀ ਨਸ਼ੇੜੀ ਸ਼ਰੇਆਮ ਨਸ਼ਾ ਕਰਦੇ ਅਤੇ ਵੇਚਦੇ ਨਜ਼ਰ ਆਉਣ ਲੱਗ ਜਾਂਦੇ ਹਨ, ਜਿਸ ਕਾਰਨ ਉਹ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲਦੇ ਅਤੇ ਨਾ ਹੀ ਆਪਣੇ ਬੱਚਿਆਂ ਨੂੰ ਘਰ ਤੋਂ ਬਾਹਰ ਜਾਣ ਦਿੰਦੇ ਹਨ। ਲੋਕਾਂ ਦਾ ਕਹਿਣਾ ਹੈ ਕਿ ਕਿਉਂ ਪੁਲਿਸ ਇਹਨਾਂ ਉੱਤੇ ਕਾਰਵਾਈ ਕਰਦੀ। ਆਓ ਦੇਖਦੇ ਹਾਂ ਇੱਕ ਰਿਪੋਰਟ।
ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਨਸ਼ਾ ਤਸਕਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ! ਮੁਰਦਾਬਾਦ!
ਨਸ਼ਾ ਤਸਕਰ
ਮੁਰਦਾਬਾਦ!
ਮੈਂ ਇਸਲਾਮਾਬਾਦ ਮੁਹੱਲੇ ਦੀ ਰਹਿਣ ਵਾਲੀ, ਦਵਿੰਦਰ ਮੇਰਾ ਨਾਮ ਆ। ਤੇ ਇੱਥੇ ਜੀ ਨਸ਼ੇ ਦਾ ਬਹੁਤ ਹੀ ਜ਼ਿਆਦਾ ਮਾੜਾ ਹਾਲ ਹੈ। ਅਸੀਂ ਕੁਝ ਕਹਿ ਨਹੀਂ ਸਕਦੇ। ਬੱਚੇ ਵੀ ਸਾਡੇ ਨਿਕਲਣੇ ਜਿਹੜੇ ਬਹੁਤ ਹੀ ਡਰਦੇ ਨੇ, ਅਸੀਂ ਨਹੀਂ ਬਾਹਰ ਕਹਿੰਦੇ ਨਿਕਲ ਸਕਦੇ। ਤੇ ਇਸੇ ਕਰਕੇ ਸਾਡੇ ਚੋਰੀ ਵੀ ਹੋ ਗਈ। ਅਸੀਂ ਕੰਪਲੇਂਟ ਵੀ ਕੀਤੀ, ਪੁਲਿਸ ਵੀ ਆਈ, ਤਾਂ ਵੀ ਕੁਝ ਨਹੀਂ ਬਣਿਆ। ਨਾ ਉਹਨਾਂ ਨੇ ਕੋਈ ਕਾਰਵਾਈ ਇਹੋ ਜਿਹੀ ਕੀਤੀ, ਨਾ ਕੁਛ, ਕੁਛ ਨਹੀਂ ਬਣਿਆ। ਨੁਕਸਾਨ ਤੇ ਵਾਹਵਾ ਹੀ ਹੋ ਗਿਆ। ਸਾਡੀ LCD ਚਲ ਗਈ, ਸਿਲੰਡਰ ਲੈ ਗਏ, ਮੇਰੇ ਥੋੜੇ ਜਿਹੇ ਗਹਿਣੇ ਸੀ ਉਹ ਲੈ ਗਏ ਤੇ ਕੁਛ ਵੀ ਨਹੀਂ ਬਣਿਆ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇੱਥੋਂ ਉਹਨਾਂ ਦਾ ਇਨਸਾਫ ਦਿੱਤਾ ਜਾਵੇ, ਇੱਥੋਂ ਦੀ ਜਿੰਨੀ ਵੀ ਆ ਗੰਦਗੀ ਹੈ ਸਾਰੀ ਹਟਾਈ ਜਾਵੇ, ਜਿਹਦੇ ਨਾਲ ਸਾਡੇ ਬੱਚੇ ਵੀ ਬਾਹਰ ਬਹਿ ਸਕਣ, ਅਸੀਂ ਵੀ ਬਾਹਰ ਬਹਿ ਸਕੀਏ।
ਅੱਜ ਤਾਂ ਸਰਦੀਆਂ ਤੇ ਬਹਿਣਾ ਤਾਂ।
ਇਹ ਸਾਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਆਉਂਦੇ ਨੇ ਭਾਜੀ, ਅਸੀਂ ਕਦੀ ਸ਼ਕਲਾਂ ਪਹਿਚਾਣ ਚ ਹੀ ਨਹੀਂ ਆਉਂਦੀਆਂ। ਕੀ ਪਤਾ ਕਿੱਥੋਂ ਕਿੱਥੋਂ ਆਉਂਦੇ, ਕਿੱਥੋਂ ਕਿੱਥੋਂ ਨਹੀਂ ਆਉਂਦੇ। ਜੇ ਮੋੜੀਏ ਤੇ ਕਹਿੰਦੇ ਅਸੀਂ ਤੁਹਾਡੇ ਬੂਹੇ ਅੱਗੇ ਖਲੋਤੇ ਆ, ਅਸੀਂ ਪੈਲੀ 'ਚ ਖਲੋਤੇ ਤੇ ਇਹ ਤੁਹਾਡੀ ਨਹੀਂ ਪੈਲੀ ਹੈਗੀ। ਤੇ ਅਸੀਂ ਬੱਚਿਆਂ ਵੱਲ ਅਸੀਂ ਨਹੀਂ ਲੜ ਸਕਦੇ ਉਹਨਾਂ ਨਾਲ। ਅਸੀਂ ਤਾਂ ਇਹੀ ਸਰਕਾਰ ਨੂੰ ਕਹਿੰਦੇ ਕਿ ਤੁਸੀਂ ਇਹਨਾਂ ਨੂੰ ਠੰਡ ਪਾਓ, ਜਿੱਦਾਂ ਵੀ ਹੋ ਸਕਦਾ।
ਇਹ ਮੁਹੱਲਾ ਇਸਲਾਮਾਬਾਦ ਜੀ। ਮੁਹੱਲਾ ਦੀ ਦਿੱਕਤ ਆਉਂਦੀ ਵੀ ਜੇ ਤੇ ਮੁੰਡੇ, ਬਾਹਰ ਦੇ ਮੁੰਡੇ ਆ ਕੇ ਨਸ਼ਾ ਕਰਦੇ ਪਏ, ਸ਼ਰੇਆਮ ਟੀਕੇ ਲਾਉਂਦੇ ਪਏ, ਨੰਗੇ ਹੋ ਕੇ ਇੰਜੈਕਸ਼ਨ ਲਾਉਂਦੇ ਪਏ ਆ। ਮੁਹੱਲੇ ਵਾਲੇ ਦੁਖੀ ਹੋ ਗਏ ਦੇ ਆ। ਅਸੀਂ ਕਹੀਏ ਤਾਂ ਸਾਨੂੰ ਧਮਕੀਆਂ ਦਿੰਦੇ ਹੈਗੇ।
ਕਦੀ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ?
ਪੁਲਿਸ ਨੇ ਕਈ ਵਾਰੀ ਕੰਪਲੇਂਟ ਕੀਤੀ ਆ, ਆਂਦੇ ਆ, ਫੇਰਾ ਮਾਰ ਕੇ ਚੱਲ ਜਾਂਦੇ ਆ। ਅਸੀਂ ਬਹੁਤ ਪਰੇਸ਼ਾਨ ਵਾਂ। ਸਾਡੀਆਂ ਕੁੜੀਆਂ ਘਰੋਂ ਬਾਹਰ ਨਹੀਂ ਨਿਕਲਦੀਆਂ, ਇੱਥੇ ਟੋਲੀਆਂ ਟੋਲੀਆਂ ਬੈਠੀਆਂ ਹੁੰਦੀਆਂ ਵਾ, ਟੀਕੇ ਲਾਉਂਦੇ, ਸ਼ਰੇਆਮ ਟੀਕੇ ਲਾਉਂਦੇ ਇੱਥੇ।
ਮੁੰਡੇ ਦੀ ਪਛਾਣ ਨਹੀਂ ਹੈਗੀ ਤੁਹਾਨੂੰ?
ਹਾਂਜੀ?
ਪਛਾਣ ਨਹੀਂ ਹੈਗੀ ਮੁੰਡੇ ਦੀ, ਕੌਣ ਨੇ?
ਮੁੰਡੇ ਪਰਲੇ ਮੁਹੱਲੇ ਵੀ ਆਉਂਦੇ ਆ ਕਾਫੀ, ਬਹੁਤ ਜ਼ਿਆਦਾ ਮੁੰਡੇ ਆਉਂਦੇ, ਬਹੁਤ ਜ਼ਿਆਦਾ ਮੁੰਡੇ ਆਉਂਦੇ ਆ।
ਭਾਜੀ, ਹਾਂ। ਪੁਲਿਸ ਆ ਕੇ ਚੈਕਿੰਗ ਕਰਦੀ ਆ, ਛਾਪੇ ਵੀ ਮਾਰਦੀ ਆ ਤੇ ਉਦੋਂ
ਉਹ ਆਂਦੀ ਘੜੀ ਦੀ ਘੜੀ ਆਂਦੀ, ਚੱਕਰ ਮਾਰ ਕੇ ਚੱਲ ਜਾਂਦੀ ਆ। ਫਿਰ ਉਹੀ ਹਾਲ, ਫਿਰ ਉਹੀ ਹੁੰਦਾ ਵਾ। ਅਸੀਂ ਤੇ ਤੰਗ ਹੋ ਗਏ ਦੇ ਜੀ। ਤੇ ਚੋਰੀਆਂ ਵੀ ਕਰਨ ਲੱਗ ਪਏ ਇੱਥੇ ਆ ਕੇ। ਦੋ ਚੋਰੀਆਂ ਹੋ ਗਈਆਂ ਹਫ਼ਤੇ ਵਿੱਚ, ਦੋ ਚੋਰੀਆਂ ਹੋ ਗਈਆਂ ਜੀ।
ਜਦੋਂ ਪੁਲਿਸ
ਇਹ ਮੋੜ ਤੇ ਇੱਥੇ ਬਹਿੰਦੇ ਆ, ਇਹ ਨਾਲੀ ਦੇ ਸਰੇਆਮ ਟੀਕੇ ਲਾਉਂਦੇ ਜੀ ਉਹ।
ਜਦੋਂ ਪੁਲਿਸ ਨੂੰ ਕੰਪਲੇਨ ਕਰਦੇ, ਪੁਲਿਸ ਆਉਂਦੀ ਆ ਕਿ ਜਾਂ?
ਪੁਲਿਸ ਆਂਦੀ ਵਿੱਚ ਚੱਕਰ ਮਾਰ ਕੇ ਚੱਲ ਜਾਂਦੀ, ਉਸ ਤੋਂ ਬਾਅਦ ਕੋਈ ਵੀ ਨਹੀਂ।
ਜੇ ਤੁਸੀਂ ਹਟਾਉਂਦੇ ਤਾਂ ਫਿਰ ਕੀ ਕਹਿੰਦੇ?
ਅੱਗੋਂ ਧਮਕੀਆਂ ਦਿੰਦੇ ਆ, ਤੁਹਾਡੀ ਜਗ੍ਹਾ ਵਾ, ਤੁਸੀਂ ਕੌਣ ਹੁੰਦੇ ਹੋ?
ਅਸੀਂ ਤੇ ਮਹੱਲੇ ਵਾਲੇ ਤਾਂ ਅਸੀਂ ਕਹਿੰਦੇ ਕਿ ਬਹਿ ਕੰਮ ਬੰਦ ਕੀਤਾ ਜਾਵੇ।
ਮਮਤਾ, ਇਸਲਾਮਾਬਾਦ ਮਹੱਲੇ ਤੋਂ ਆ। ਅਸੀਂ ਆਪਣੀ ਗਲੀ ਦੇ ਵਿੱਚੋਂ ਹੀ ਬੋਲਦੇ ਪਏ, ਇਸਲਾਮਾਬਾਦ ਮਹੱਲੇ ਤੋਂ। ਪਰ ਇੱਥੇ ਸ਼ਰੇਆਮ ਟੀਕੇ ਲੱਗਦੇ ਆ, ਅਸੀਂ ਬਹੁਤ ਦੁਖੀ ਆ। ਤੇ ਬੱਚੇ ਸਾਡੇ ਜੇ ਕੰਮ ਮਰ ਗਏ ਆ, ਓਪਰੇ ਬੱਚੇ ਹੀ ਆ ਕੇ ਇੱਥੇ ਬਹਿੰਦੇ ਤੇ ਟੀਕੇ ਸ਼ਰੇਆਮ ਲਾਉਂਦੇ ਆ। ਅਸੀਂ ਕਹਿੰਦੇ ਆ ਤੇ ਅੱਗੋਂ ਸਾਨੂੰ ਧਮਕੀ ਦਿੰਦੇ ਆ। ਪਤਾ ਨੀ ਕਿੱਥੋਂ ਕਿੱਥੋਂ ਆਉਂਦੇ ਮੁੰਡੇ, ਇਹ ਵੀ ਨਹੀਂ ਸਾਨੂੰ ਪਤਾ ਕਿੱਥੋਂ ਦੇ ਆ, ਕਿਉਂਕਿ ਘਰੋਂ ਬਾਹਰ ਨਹੀਂ ਨਿਕਲਦੇ ਤੇ ਸਾਡਾ ਨਿਕਲਣਾ ਮੁਸ਼ਕਲ ਆ।
ਕਿਹੜਾ ਕਿਹੜਾ ਨਸ਼ਾ ਕਰਦੇ?
ਨਸ਼ਾ ਚਿੱਟੇ ਦਾ ਹੀ ਇੱਥੇ ਸ਼ਰੇਆਮ ਆ, ਸ਼ਰੇਆਮ। ਇੱਥੇ ਮਤਲਬ ਕਿ ਕੋਈ ਰੋਕ ਟੋਕ ਨਹੀਂ ਹੈ ਕਿ ਕੋਈ ਇੱਥੇ ਸਾਡੇ ਐਮਸੀ ਨੇ ਨੀ ਗੇੜਾ ਮਾਰਨਾ, ਕਿਸੇ ਨੇ ਨਹੀਂ ਮਾਰਨਾ। ਕੋਈ ਮੁਲਾਜ਼ਮ ਆਂਦੇ ਆ, ਉਹਨਾਂ ਨੇ ਵਰਦੀ ਪਾਣੀ ਆ, ਦੇ ਕੇ ਚਲ ਜਾਂਦੇ ਆ, ਮੁੜ ਕੇ ਕਿਸੇ ਨੇ ਨਹੀਂ ਆਣਾ।
ਕਦੇ ਐਮਸੀ
ਤੇ ਜੇ ਅਸੀਂ ਕੋਈ ਰਲ ਕੇ ਕੰਪਲੇਂਟ ਕਰਨੇ ਆ, ਜਦੋਂ ਨੂੰ ਅਸੀਂ ਕਰਨੇ ਆ, ਉਦੋਂ ਨੂੰ ਪੁਲਿਸ ਆਂਦੀ ਕੋਈ 4-5 ਘੰਟੇ ਬਾਅਦ, ਉਦੋਂ ਨੂੰ ਉਹ ਸਾਰਾ ਆਪਣਾ ਆਪ ਸਾਂਭ ਜਾਂਦੇ ਆ। ਕਿਉਂਕਿ ਅਸੀਂ ਬੁਰੇ ਬਣ, ਸਾਨੂੰ ਧਮਕੀਆਂ ਦਿੰਦੇ, ਕਿਉਂਕਿ ਸਾਡੇ ਬੱਚੇ ਆ ਛੋਟੇ ਛੋਟੇ, ਅਸੀਂ ਵੀ ਸਾਡਾ ਨਿਕਲਣਾ ਮੁਸ਼ਕਲ ਹੋ ਗਿਆ ਦਾ।
ਕਦੀ ਮੁੰਡੇ ਪਛਾਣ ਨਹੀਂ ਬੱਚੇ ਦੀ?
ਪਛਾਣ ਕੀ ਆ, ਤੇ ਹੈ ਹੀ ਭਾਨ ਭਾਨ ਦੀ ਦੁਨੀਆ, ਕਿਹਨੂੰ ਪਛਾਣ ਕਰੀਏ? ਇੱਥੇ ਆਪਣੇ ਮਹੱਲੇ ਦੇ ਵਿੱਚ ਰਲੇ ਦੇ ਆ, ਕੁਝ ਬਾਹਰ ਦੇ ਰਲੇ ਦੇ ਆ, ਤੇ ਪਤਾ ਨਹੀਂ ਲੱਗਦਾ ਕਿੱਧਰੋਂ ਕਿੱਧਰ ਕਿਹੜੇ ਕਿਹੜੇ ਆਏ ਆ।
ਗਲੀਆਂ 'ਚ ਬਹਿ ਕਰਦੇ?
ਗਲੀਆਂ 'ਚ ਬਹਿ ਕੇ ਸ਼ਰੇਆਮ। ਪੈਲੀਆਂ 'ਚ ਬੋਲੋ ਤੇ ਕਹਿੰਦੇ ਕਿ ਸਾਡੀ ਪੈਲੀ ਆ, ਤੁਹਾਡੀ ਪੈਲੀ, ਸਾਡੇ ਪਿਓ ਦੀ ਪੈਲੀ ਆ। ਤੇ ਸਾਡੀ ਪੈਲੀ ਤਾਂ ਨਹੀਂ ਆ। ਹੁਣ ਸਾਡੇ ਬੱਚੇ ਬਾਹਰ ਸੌਦਾ ਤੱਕ ਨਹੀਂ ਲੈਣ ਆਉਂਦੇ।
ਅੱਜ ਵੀ ਆਏ ਸੀਗੇ?
ਸ਼ਰੇਆਮ ਆ, ਰੋਜ਼ ਆਉਂਦੇ ਆ। ਪਾਣੀ ਭਰ ਗਿਆ 2-4 ਦਿਨ ਹਫ਼ਤੇ ਤੋਂ, ਨਹੀਂ ਤੇ ਇੱਥੇ ਤੇ ਮੰਡਰੀਆਂ ਨੁੱਕਰ ਦੇ ਵਿੱਚ ਸ਼ਰੇਆਮ ਲਾਉਂਦੇ ਆ। ਜਦੋਂ ਅਸੀਂ ਵੀਡੀਓ ਬਣਾਉਣ ਆਉਂਦੇ ਆ, ਉਦੋਂ ਨੂੰ ਨਿਕਲ ਜਾਂਦੇ ਆ।
ਪਰ ਪੁਲਿਸ ਕਹਿੰਦੀ ਅਸੀਂ ਨਸ਼ਾ ਖਤਮ ਕਰ ਦਿੱਤਾ ਵਾ।
ਕੋਈ ਨਸ਼ਾ ਨਹੀਂ ਜੀ ਖਤਮ ਹੋਇਆ, ਸਭ ਏਦਾਂ ਹੀ ਆ ਜੀ, ਰਲੇ ਮਿਲੇ ਆ, ਸਾਰੇ ਰਲੇ ਮਿਲੇ ਆ, ਕੋਈ ਨਸ਼ਾ ਨਹੀਂ ਖਤਮ ਹੋਇਆ।
ਜਿਹੜਾ ਸਰਕਾਰ ਨੇ ਜਿਹੜਾ ਟੋਲ ਫ੍ਰੀ ਨੰਬਰ ਵੀ ਦਿੱਤੇ ਹੋਏ ਆ ਵੀ ਇਸ ਨੰਬਰ ਦੇ ਉੱਤੇ ਫੋਨ।
ਸਾਰਾ ਕੁਝ ਮਹੱਲੇ ਵਾਲੇ ਬਥੇਰੇ ਰਲ ਕੇ ਸਾਰਾ ਕੁਝ ਕਰੀਦਾ, ਪਰ ਕੋਈ ਨਹੀਂ, ਜਦੋਂ ਨੂੰ ਆਂਦੇ ਆ ਉਦੋਂ ਨੂੰ ਸਾਰੇ ਮੁੰਡੇ ਆਪਣਾ ਆਪ ਸਾਂਭ ਜਾਂਦੇ ਆ।
ਮੇਰਾ ਨਾਮ ਸ਼ਸ਼ੀ ਹੈ, ਮੈਂ ਇਸਲਾਮਾਬਾਦ ਮਹੱਲੇ ਦੀ ਰਹਿਣ ਵਾਲੀ ਹਾਂ। ਸਾਡੇ ਸਾਰਿਆਂ ਨਾਲੋਂ ਵੱਡਾ ਮੁੱਦਾ ਇਹੋ ਹੀ ਆ ਵੀ ਸਾਡੇ ਸਰੇਆਮ ਇੱਥੇ ਨਸ਼ਾ ਹੁੰਦਾ, ਨਸ਼ਾ ਹੁੰਦਾ। ਜੇ ਅਸੀਂ ਇੱਥੇ ਪਹਿਲਾਂ ਡਿਲੀਵਰੀ ਹੁੰਦੀ ਆ ਨਸ਼ੇ ਦੀ, ਖਰੀਦਣ ਵਾਸਤੇ ਆ ਜਾਂਦੇ ਮੁੰਡੇ ਢੇਰਾਂ ਦੇ ਢੇਰੀ, ਪਤਾ ਨਹੀਂ ਕਿੱਥੋਂ ਆਉਂਦੇ ਆ। ਫਿਰ ਉਹਨਾਂ ਨੇ ਆ ਕੇ ਇੱਥੋਂ ਨਸ਼ਾ ਜਦੋਂ ਉਹਨਾਂ ਨੂੰ ਮਿਲ ਜਾਣਾ, 2-2.5 ਘੰਟੇ ਬਾਅਦ ਮਿਲ ਜਾਂਦਾ, ਫਿਰ ਇੱਥੇ ਪੈਲੀਆਂ 'ਚ ਆ ਕੇ ਨਸ਼ਾ ਲਗਾਉਂਦੇ, ਟੀਕੇ ਲਗਾਉਂਦੇ, ਸਰੇਆਮ ਲਗਾਉਂਦੇ। ਕੋਈ ਇੱਥੇ ਲਗਾ ਰਿਹਾ, ਕੋਈ ਪੈਂਟਾਂ ਉਤਾਰ ਕੇ ਲਾ ਰਿਹਾ। ਜੇ ਅਸੀਂ ਉਹਨਾਂ ਦੀ ਵੀਡੀਓ ਵੀ ਬਣਾ ਬਣਾ ਕੇ ਦਿੱਤੀਆਂ ਵਾ, ਪਰ ਕੋਈ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਨਸ਼ਾ ਜਦੋਂ ਨੰਗੇ ਹੋ ਕੇ ਟੀਕਾ ਲਾਉਂਦਾ, ਫਿਰ ਵੀ ਅਸੀਂ ਬੋਲਨੇ ਆ, ਪਰ ਉਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ। ਜੇ ਅਸੀਂ ਕਹਿੰਦੇ ਆ ਤਾਂ ਉਹ ਕਹਿੰਦੇ ਤੁਹਾਡੀ ਪੈਲੀ ਹੈ, ਤੁਹਾਡੀ ਜਗ੍ਹਾ ਹੈ, ਤੁਹਾਡੇ ਮਕਾਨ ਦੇ ਅੱਗੇ ਬੈਠੇ ਆ ਅਸੀਂ।
ਨਸ਼ਾ ਉਹ ਬਾਹਰੋਂ ਲੈ ਕੇ ਆਉਂਦੇ ਜਾਂ ਇੱਥੋਂ?
ਨਸ਼ਾ ਬਾਹਰੋਂ ਵੀ ਲਿਆਂਦੇ ਆ ਤੇ ਇੱਥੋਂ ਡਿਲੀਵਰ ਹੁੰਦਾ। ਇੱਥੇ ਜਿਹੜੇ ਲਿਆਂਦੇ ਆ ਮੁੰਡੇ ਵੀ ਇੱਥੋਂ ਦੇ ਆ, ਮਤਲਬ ਕਿ ਖਰੀਦਦੇ ਆ ਤੇ ਵੇਚਦੇ ਆ। ਬਹੁਤ ਦੁਨੀਆ ਦੇ ਆਂਦੇ ਆ।
ਉਹਨਾਂ ਬਾਰੇ ਕਿਤੇ ਦੱਸਿਆ?
ਪਾਣੀ ਭਰਦੇ ਲੋਕਾਂ ਦੇ ਬੂਹਿਆਂ ਚੋਂ।
ਪੁਲਿਸ ਨੂੰ ਦੱਸਿਆ ਉਹਨਾਂ ਬਾਰੇ?
ਪੁਲਿਸ ਬਾਰੇ ਵੀ ਅਸੀਂ ਗੱਲ ਕੀਤੀ ਹੈ, ਅਸੀਂ ਐਮਸੀ ਨਾਲ ਵੀ ਗੱਲ ਕੀਤੀ ਹੈ ਵੀ ਇੱਥੋਂ ਭਾਈ ਨਸ਼ੇ ਦਾ ਕੁਝ ਸੋਚੋ, ਪਰ ਹਜੇ ਤੱਕ ਤਾਂ ਕੋਈ ਕਿਸੇ ਨੇ ਕੁਝ ਨਹੀਂ ਸੋਚਿਆ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਆ ਵੀ ਇੱਥੇ ਜਾਂ ਤੇ ਕਿਸੇ ਦੀ ਪੱਕੀ ਡਿਊਟੀ ਲੱਗ ਜਾਏ ਪੁਲਿਸ ਵਾਲੇ ਦੀ, ਵੀ ਇੱਥੇ ਜਿਹੜਾ ਨਸ਼ਾ ਹੁੰਦਾ ਆ ਉਹਨੂੰ ਰੋਕਿਆ ਜਾਏ, ਤੇ ਜਾਂ ਫਿਰ ਇਹਦੇ ਤੇ ਨੱਥ ਪਾਈ ਜਾਏ। ਜਿੱਦਾਂ ਕਹਿੰਦੇ ਵੀ ਨਸ਼ਾ ਮੁੱਕ ਗਿਆ, ਪਰ ਸਾਡੇ ਮੁਹੱਲੇ 'ਚ ਨਸ਼ਾ ਨਹੀਂ ਮੁੱਕਿਆ।
ਦੇਖੋ, ਗੱਲ ਆ ਇਦਾਂ, ਇਹ ਅੱਜ ਦਾ ਨਸ਼ਾ ਨਹੀਂ ਇੱਥੇ ਵਿਕਦਾ। ਇਹ ਸਿਰਫ ਗਰੀਬ ਤਬਕਾ ਵਾ ਤੇ ਇਹਨਾਂ ਨੂੰ ਦਬਾਉਂਦੇ ਆ, ਗਾਲਾਂ ਕੱਢਦੇ ਆ, ਠੀਕ ਹੈ ਨਾ? ਜਦੋਂ ਰਾਤ ਨੂੰ ਇੱਥੇ ਮੇਲਾ ਲੱਗਾ ਹੁੰਦਾ, ਇਹ ਵਿਚਾਰੇ ਕੀ ਕਰਨ, ਕਿਹਦੇ ਕਿਹਦੇ ਨਾਲ ਪੰਗੇ ਲੈਣੇ? ਇੱਥੇ ਇੰਨਾ ਨਸ਼ਾ, ਇੰਨਾ ਟੀਕਾ ਲੱਗਦਾ, ਇੱਥੇ ਵਿਕਦਾ ਵੀ ਹੈ ਔਰ ਇੱਥੇ ਗੰਦ ਇੰਨਾ ਬੋਲਦੇ ਆ ਮਹੱਲੇ 'ਚ, ਕੋਈ ਗੱਲ ਨਹੀਂ ਕਰਨ ਵਾਲੀ।
ਦੱਸੋ ਇਹ ਕਿੱਥੇ ਜਾਣਗੇ ਵਿਚਾਰੇ ਇੱਥੋਂ ਛੱਡ ਕੇ?
ਪੁਲਿਸ ਨਹੀਂ ਕੋਈ ਫੇਰਾ ਪੂਰਾ?
ਨਹੀਂ ਜੀ ਨਹੀਂ, ਪੁਲਿਸ ਦਾ ਤਾਂ ਬੇੜਾ ਹੀ ਗਰਕ ਹੋਇਆ ਪਿਆ। ਪੁਲਿਸ ਨੇ ਤਾਂ ਕਦੀ ਜੇ ਬੰਦਾ ਫੜ ਵੀ ਦੇ ਲੈਂਦੇ ਆ ਤੇ ਉਹ ਦੂਜੇ ਦਿਨ ਬਾਹਰ ਆ ਜਾਂਦਾ।
ਤੁਸੀਂ ਕੰਪਲੇਨ ਕੀਤੀ ਕਦੀ?
ਬੜੀ ਵਾਰੀ ਆ ਤੁਹਾਡੇ ਸਾਹਮਣੇ ਫੋਨ ਕਰਨ ਡਿਆ ਮੈਂ ਐਸਐਸਪੀ ਨੂੰ, ਉਹ ਨਹੀਂ ਚੁੱਕਣ ਡੇ।
ਕਿਹਨੂੰ ਕਿਹਨੂੰ ਫੋਨ ਕੀਤਾ ਸੀ ਹੁਣ?
ਇਹ ਹੁਣ ਡੀਐਸਪੀ ਨੂੰ, ਐਸਐਚਓ ਨੂੰ, ਐਸਐਸਪੀ ਨੂੰ।
ਚੁੱਕਿਆ ਫੋਨ ਕਿਨੇ?
ਨਾ, ਇੱਥੇ ਕੀ ਕਰਨਾ?
ਪੁਲਿਸ ਬਾਹਰ ਹਰ ਵਾਰੀ ਆਪਰੇਸ਼ਨ ਚਲਾਉਂਦੀ ਆ, ਆ ਕੇ ਘਰਾਂ 'ਚ ਚੈਕਿੰਗ ਕਰਦੀ।
ਉਹ ਇਹ ਸਾਰਾ ਐਵੇਂ ਫੇਰਾ ਮਾਰ ਕੇ ਚੱਲ ਜਾਂਦੇ ਆ, ਡਰਾਮੇਬਾਜ਼ੀ ਆ, ਐਵੇਂ ਆਪਣੇ ਫੋਟੋਆਂ ਖਿਚਾ ਕੇ ਦੌੜ ਜਾਂਦੇ ਆ। ਇੱਥੇ ਕੋਈ ਇਹੋ ਜੀ ਗੱਲ ਨਹੀਂ ਗੀ। ਤੁਸੀਂ ਰਾਤ ਨੂੰ ਆਣ ਕੇ ਵੇਖ ਲਿਓ ਇੱਥੇ ਕੀ ਬਣਨਾ ਵਾ।
ਪੁਲਿਸ ਤੇ ਕਿਹੜੀ ਨਸ਼ਾ ਖਤਮ ਕਰ ਦਿੱਤਾ।
ਆਹ ਖਤਮ ਕਿੱਥੇ ਖਤਮ ਕਰਤਾ ਜੀ? ਆਣਾ ਮੇਰੀ ਵਾਰਡ ਦੇ ਵਿੱਚ, ਇੱਥੇ ਮੇਰੀ ਵਾਰਡ ਚ ਆਣ, ਇੱਥੇ ਨਸ਼ਾ ਮੈਂ ਦੱਸਣਾ ਕੌਣ ਕੌਣ ਵੇਚਦੇ ਆ। ਇਹ ਕਰਦੇ ਹੀ ਕੱਖ ਨਹੀਂ।
ਪੁਲਿਸ ਨੇ ਹੈਲਪਲਾਈਨ ਨੰਬਰ ਜਾਰੀ ਕੀਤਾ ਵੀ ਸਾਨੂੰ ਫੋਨ ਕਰੋ, ਤੁਰੰਤ ਆਵਾਂਗੇ।
ਉਹ ਮੈਂ ਕਿਹਾ ਤੁਸੀਂ, ਮੈਂ ਹੁਣ ਕੀ ਦੱਸਾਂ ਤੁਹਾਨੂੰ ਇਹਨਾਂ ਬਾਰੇ। ਇਹ ਹੈਲਪਲਾਈਨ ਨੰਬਰ ਜਿਹੜੇ ਆ ਨਾ, ਕੱਖ ਨੀ ਗਾ। ਇਹ ਗਰੀਬਾਂ ਵਾਸਤੇ, ਇਹਨਾਂ ਨੂੰ ਮਾਰ ਦਿਓ ਤੇ ਗਰੀਬ ਜਿਹੜੇ ਤਗੜੇ ਵੇਚਦੇ ਆ ਉਹਨਾਂ ਨੂੰ ਹੱਥ ਨਹੀਂ ਇਹਨਾਂ ਨੇ ਪਾਉਣਾ। ਇਹ ਸਿਰਫ ਗਰੀਬ ਬੰਦੇ ਐਵੇਂ ਹੀ ਚੁੱਕ ਲਓ ਨਜਾਇਜ਼ ਹੀ, ਜਿਹੜੇ ਕੱਖ ਨਹੀਂ ਕਰਦੇ।
ਪੰਜਾਬ ਸਰਕਾਰ ਦੇ ਵੱਲੋਂ ਘਰ ਵੀ ਢਾਏ ਗਏ, ਉਹਨਾਂ ਦੇ ਅੰਦਰ ਵੀ ਦਿੱਤੇ ਗਏ ਆ।
ਉਹ ਘਰ ਖੁਰਲੀਆਂ ਲੋਕਾਂ ਦੀ ਐਵੇਂ ਹਵੇਲੀਆਂ ਢਾਤੀਆਂ। ਇਹ ਕਿਸੇ ਦਾ ਮਕਾਨ ਕਿਸੇ ਆ ਜਾਓ ਹਾਂ ਮਜੀਠੀਏ ਦਾ ਢਾਓ ਜਾ ਕੇ, ਢਾਇਆ ਅੱਜ ਤੱਕ ਇਹਨਾਂ ਨੇ? ਫੜ ਕੇ ਅੰਦਰ ਦੇ ਦਿੱਤਾ ਦਾ, ਉਹ ਕਾਹਤੇ ਆ? ਅੰਮ੍ਰਿਤਸਰ ਦੇ ਵਿੱਚ ਏਡੇ ਏਡੇ ਵੱਡੇ ਡਾਕੂ ਨੇ, ਉਹਨਾਂ ਦੇ ਢਾਉਣਾ ਘਰ। ਇਹ ਸਿਰਫ ਗਰੀਬਾਂ ਦੇ ਜਿਹੜੇ ਐਵੇਂ ਹੀ ਮਕਾਨ ਕੱਚੇ ਕੁੱਚੇ ਜਿਹੜੇ ਵੇਖੇ, ਉਹ ਢਾਤੇ ਇਹਨਾਂ ਨੇ।
ਕੀ ਮੰਗ ਕਰਦੇ ਹੋ ਜੀ?
ਮੈਂ ਇਸ ਚੀਜ਼ ਦੀ ਮੰਗ ਕਰਦਾ, ਮੇਰੀ ਵਾਰਡ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾਏ। ਜਿਹੜਾ ਵੀ ਲੱਭਦਾ ਮੇਰੇ ਕੋਲ ਸਾਈਨ ਕਰਾ ਲੈਣ, ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ 5-5 ਸਾਲ ਤੋਂ ਅੰਦਰ ਰੱਖਣ, ਦੂਜੇ ਦਿਨ ਤੋਂ ਬਾਹਰ ਆ ਜਾਂਦੇ, ਉਹਦਾ ਫਾਇਦਾ ਹੀ ਕੋਈ ਨਹੀਂ।